ਭਾਜੀ।
ਬਿਆਨ ਜਦੋਂ ਲਿਖਤੇ ਨਾ ਫਿਰ
ਨਵੇਂ ਤਾਂ ਨਹੀਂ ਹੈ, ਮਤਲਬ ਇਹ ਹੈ ਕਿ
ਹਾਂ।
ਉਹ ਉੱਪਰ ਲੈ ਚਲੀਏ।
ਚੱਕੇ ਨੂੰ ਹੱਥ ਚੱਕੋ ਇੱਕ ਨੂੰ। ਨਾ ਨਾ, ਚੱਕ ਲਓ, ਚ ਗਈ ਆ ਉਹ ਚੱਕ ਲਓ ਇੱਕ। ਉੱਪਰ ਕਰੋ।
ਆ ਜਾ ਯਾਰ ਕੁਲਵੰਤ।
ਉਹ ਚੱਕੋ, ਛੋਟਾ ਵਾਲਾ ਚੱਕ ਲਓ ਇੱਕ।
ਉਹ ਆ ਜਾ ਯਾਰ।
ਛੋਟਾ ਵਾਲਾ ਚੱਕੋ ਭਾਈ ਜੀ।
ਲੰਚ ਟਾਈਮ
ਉਹ
ਦੋ ਮਿੰਟ।
ਪੰਪ ਦੀ ਟਾਈਪ।
ਹੱਥ ਪਿੱਛੇ ਕਰ ਲੈ।
ਚਲਾਇਓ ਇਹਨੂੰ।
ਚੱਲੇ ਨਹੀਂ ਹੋਏ, ਚੱਲੇ ਹੋਏ ਨੇ। ਨਾ ਨਾ।
ਇੱਕ ਰੁਕੀ।
ਮੈਨੂੰ ਸ਼ਾਟ ਦੇ ਦੀ।
ਪੁਲਿਸ ਅਧਿਕਾਰੀਆਂ ਨਾਲ ਵੀ ਇੱਕ ਦੀ ਗੱਲ ਕਰਦੇ ਆ। ਭਾਜੀ ਨੂੰ ਥਾਣੇ ਲੈ ਕੇ
ਉਹ ਮੇਰੇ ਤੂੰ ਤਾਂ ਫੋਨ ਬੰਦ ਕਰ ਲੈ ਯਾਰ ਪਿੱਛੇ ਤੋਂ।
ਥਾਣੇ ਲੈ ਕੇ ਜਾ ਰਹੇ ਤੇ ਤੁਹਾਨੂੰ ਟ੍ਰੈਫਿਕ ਵਾਲਿਆਂ ਨੂੰ ਇਤਲਾਹ ਮਿਲੀ ਸੀ।
ਟ੍ਰੈਫਿਕ ਵਾਲੇ ਦੱਸਿਆ ਸਾਨੂੰ, ਉੱਥੇ ਫੋਨ ਆਇਆ ਸੀ।
ਲਿਆ ਮਾਈਕ ਲਗਾ ਲੈ।
ਕਰ ਲਈ ਬੈਠ ਮੈਂ ਪਹਿਲਾਂ ਹੀ।
ਲਲਿਤ ਵੀਰੇ, ਲਲਿਤ।
ਲਲਿਤ, ਕਿਹੜੀ ਜਗ੍ਹਾ ਹੈਗੀ, ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤੋਂ ਖਿੰਡੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈਨੇ ਦੇਖਿਆ, ਮੈਨੇ ਜਾਂਦੇ ਸਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਰ।
ਹੈ ਕੀ ਸੀਗੇ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਅਸੀਂ ਸਰ, ਮੈਂ ਏਐਸਆਈ ਅਮਰਜੀਤ ਸਿੰਘ, ਟ੍ਰੈਫਿਕ ਪੁਲਿਸ ਪਟਿਆਲਾ। ਅਸੀਂ ਲੱਕੜ ਮੰਡੀ ਨਾਕੇ ਤੇ ਖੜੇ ਸੀ। ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਉੱਥੇ ਕੋਈ ਸ਼ੱਕੀ ਸਮਾਨ ਪਿਆ। ਅਸੀਂ ਆ ਕੇ ਮੌਕੇ ਤੇ ਚੈੱਕ ਕੀਤਾ। ਮੈਂ ਆਪਣੇ ਮੁਲਾਜ਼ਮਾਂ ਨਾਲ ਮੌਕੇ ਤੇ ਚੈੱਕ ਕੀਤਾ ਤੇ ਜਦ ਦੇਖਿਆ ਤਾਂ ਕੋਈ ਲਾਂਚਰ ਟਾਈਪ ਚੀਜ਼ ਸੀਗੀ ਤੇ ਅਸੀਂ ਮੌ- ਮੌਜੂਦਾ ਅਸੀਂ ਥਾਣੇ ਨੂੰ ਇਤਲਾਹ ਦੇ ਦਿੱਤੀ ਹੈ।
ਕਿੰਨੇ ਲਾਂਚਰ ਮਿਲੇ?
ਇਹ ਲਾਂਚਰ ਹੈ ਜੀ, ਬੰਬ ਟਾਈਪ ਹੈ ਜੀ। ਇਹ ਤਾਂ ਹੁਣ ਮੌਕੇ ਤੇ ਦੇਖ ਕੇ ਪਤਾ ਲੱਗੇਗਾ ਜੀ।
ਕਿੰਨੇ ਪਏ?
ਇਹ ਅੱਠ ਨੂੰ ਹੈਗੇ ਜੀ।
ਠੀਕ ਹੈ ਕਿ ਬੰਦੀ ਫਾਇਰ ਅਸਰ ਖਰਾਬ ਹੋਏ ਹੋਏ?
ਇਹ ਮੌਕੇ ਤੇ ਤਾਂ ਬਾਅਦ ਚ ਹੀ ਪਤਾ ਲੱਗੇਗਾ ਜੀ ਕੀ ਹੈ, ਇਹ ਜਿੰਦਾ ਨੇ ਜਾਂ ਇਹ ਮਰੇ ਹੋਏ ਨੇ ਜੀ।
ਇਸ ਫੋਨ ਕਰਦਾ ਅੱਗੇ ਪ੍ਰਸ਼ਾਸਨ ਨੂੰ?
ਹਾਂਜੀ ਸਰ।
ਸੰਬੰਧੀ ਥਾਣੇ ਨੂੰ ਫੋਨ ਕਰ ਦਿਓ।
ਹਾਂਜੀ, ਇਹ ਮ- ਸੰਬੰਧਿਤ ਥਾਣੇ ਨੂੰ ਪਹੁੰਚ ਕਰ ਚੁੱਕੇ। ਹਾਂਜੀ ਸਰ।